ਵੱਡੀ ਖਬਰ ਜਿਹੜੀ ਫਰੀਦਕੋਟ ਤੋਂ ਸਾਹਮਣੇ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਰੈਲੀ ਰੱਖੀ ਗਈ ਸੀ ਚੋਣ ਮੈਦਾਨ ਦੇ ਵਿੱਚ, ਜਿਵੇਂ ਉੱਥੋਂ ਕਰਮਜੀਤ ਸਿੰਘ ਅਨਮੋਲ ਉਤਾਰੇ ਗਏ ਨੇ, ਉਹਨਾਂ ਦੇ ਵੱਲੋਂ ਇੱਕ ਰੈਲੀ ਰੱਖੀ ਗਈ, ਜਿੱਥੇ ਉਹ ਰੈਲੀ ਵਿੱਚ ਜਦੋਂ ਪਹੁੰਚਦੇ ਹਾਂ ਪਹੁੰਚਦੇ ਹਨ ਤਾਂ ਉੱਥੇ ਦੇਖਣ ਨੂੰ ਮਿਲਦਾ ਕਿ ਉੱਥੇ ਜਿਹੜੀਆਂ ਕੁਰਸੀਆਂ ਨੇ ਉਹ ਜ਼ਿਆਦਾਤਰ ਕੁਰਸੀਆਂ ਰੈਲੀ ਦੇ ਵਿੱਚ ਖਾਲੀ ਹੁੰਦੀਆਂ ਤੇ ਚੱਲਦੇ ਹਾਂ ਕਰਮਜੀਤ ਅਨਮੋਲ ਵੀ ਕੁਝ ਬਦਲਾਅ ਜੇ ਦਿਖਾਈ ਦਿੰਦੇ ਨੇ, ਕਿਉਂਕਿ ਜੇ ਪੱਤਰਕਾਰਾਂ ਵੱਲੋਂ ਸਵਾਲ ਜਵਾਬ ਪੁੱਛੇ ਜਾਂਦੇ ਤਾਂ ਉਹ ਸਵਾਲਾਂ ਤੋਂ ਕਿਤੇ ਨਾ ਕਿਤੇ ਭੱਜਦੇ ਦਿਖਾਈ ਦਿੰਦੇ ਨੇ। ਉੱਥੇ ਹੀ ਜ਼ਿਆਦਾ ਸਮਾਂ ਨਾ ਬੈਠਦੇ ਹੋਏ, ਕੁਰਸੀਆਂ ਖਾਲੀ ਹੁੰਦੀ, ਜ਼ਿਆਦਾ ਸਮਾਂ ਨਾ ਬੈਠਦੇ ਨੂੰ ਅਨਮੋਲ ਕਰਮਜੀਤ ਅਨਮੋਲ ਨੂੰ ਵੀ ਜਲਦੀ ਤੋਂ ਜਲਦੀ ਉੱਥੋਂ ਨਿਕਲਣਾ ਪਿਆ।
ਸਰ, ਪੂਰੇ ਹਲਕੇ ਜਾ ਰਹੇ ਹੋ, ਕਿਸ ਤਰ੍ਹਾਂ ਦਾ ਹੰਗਾਰਾ ਮਿਲ ਰਿਹਾ?
ਬਹੁਤ ਚੰਗਾ ਹੁੰਗਾਰਾ ਮਿਲ ਰਿਹਾ ਜੀ, ਬਹੁਤ ਹੀ ਲੋਕ ਪਿਆਰ ਦੇ ਰਹੇ ਨੇ, ਬਹੁਤ ਬਹੁਤ ਇੱਜ਼ਤ ਮਾਣ ਬਖਸ਼ ਰਹੇ ਨੇ। ਹਰ ਇੱਕ ਥਾਂ ਜਿੱਥੇ ਵੀ ਗਏ ਆ ਬੜਾ ਭਰਵਾਂ ਹੁੰਗਾਰਾ ਮਿਲਿਆ ਜਿੱਥੇ ਵੀ ਗਏ।
ਸਰ, ਇੱਕ ਤੁਸੀਂ ਅਹ, ਕੁਝ ਸਮਾਂ ਪਹਿਲਾਂ ਇੱਕ ਤੁਹਾਡਾ ਗਾਣਾ ਆਇਆ ਸੀ, ਪੂਰਾ ਪਿੰਡ ਵਿਕਾਊ ਹੈ।
ਜੀ ਜੀ।
ਅੱਜ ਦੇ ਹਾਲਾਤਾਂ ਨੂੰ ਲੈ ਕੇ ਕੀ ਕਹੋਗੇ?
ਅੱਜ ਦੇ ਹਾਲਾਤ ਬਹੁਤ ਸੁਧਰ ਚੁੱਕੇ ਨੇ ਜੀ ਔਰ ਕੋਸ਼ਿਸ਼ ਕਰਾਂਗੇ ਹੋਰ ਵੀ ਸੁਧਾਰ।
ਜਿਵੇਂ ਵੀਆਈਪੀ ਕਲਚਰ ਨੂੰ ਲੈ ਕੇ ਕਿਹਾ ਜਾਂਦਾ ਸੀਗਾ ਵੀ ਭਗਵੰਤ ਮਾਨ ਸਰਕਾਰ ਦੇ ਵੱਲੋਂ ਖਤਮ ਕਰ ਦਾਂਗੇ, ਉਹ ਵੀਆਈਪੀ ਕਲਚਰ ਲੱਗਦਾ ਤੁਹਾਨੂੰ ਖਤਮ ਹੋ ਗਿਆ ਹੁਣ ਜੀ?
ਦੇਖੋ ਜੀ, ਮੈਂ ਆਪਣਾ ਕਹਿ ਸਕਦਾ ਵੀ ਮੈਂ ਕੋਈ ਵੀਆਈਪੀ, ਮੈਂ ਕਲਾਕਾਰ ਵੀ ਹਾਂ, ਉਹਦੇ ਵਿੱਚ ਵੀ ਨਹੀਂ ਵੀਆਈਪੀ ਬਣਿਆ ਤੇ ਹੁਣ ਵੀ ਨਹੀਂ ਬਣਿਆ।
ਤੇ ਇੱਕ ਹਲਕੇ ਦੀ ਇਹ ਫਿਤਰਤ ਰਹੀ ਹੈ ਜੀ।
Thank you ਜੀ।
ਜੀ, ਇਸ ਵਾਰ ਜਿਹੜਾ ਮੈਚ ਆ ਕਾਫੀ ਫਸਵਾਂ, ਕਿਉਂਕਿ ਜਿਹੜੇ ਪੰਜਾਬ ਦੇ ਲੋਕ ਨੇ ਉਹਨਾਂ ਨੂੰ ਸਾਰੀਆਂ ਪਾਰਟੀਆਂ ਦੇਖ ਲਈਆਂ, ਆਮ ਆਦਮੀ ਪਾਰਟੀ ਉਹਨੂੰ ਵੀ ਲੋਕਾਂ ਨੇ ਹੁਣ ਕਿਤੇ ਨਾ ਕਿਤੇ ਦੋ ਸਾਲਾਂ ਦੇ ਵਿੱਚ ਦੇਖ ਲਿਆ। ਜਿਵੇਂ ਕਿ ਪਹਿਲਾਂ ਉਹ ਅੱਕੇ ਹੋਏ ਸੀਗੇ ਅਕਾਲੀ ਦਲ ਅਤੇ ਕਾਂਗਰਸ ਤੋਂ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ, ਪਰ ਕਿਤੇ ਨਾ ਕਿਤੇ ਹੁਣ ਲੋਕਾਂ ਦੇ ਮਨਾਂ ਦੇ ਵਿੱਚ ਸਾਰੀਆਂ ਪਾਰਟੀਆਂ ਪ੍ਰਤੀ ਸਵਾਲ ਨੇ। ਹੁਣ ਲੋਕਾਂ ਦੇ ਵੱਲੋਂ ਲੀਡਰਾਂ ਨੂੰ ਸਵਾਲ ਜਵਾਬ ਕੀਤੇ ਜਾਣਗੇ ਅਤੇ ਪੁੱਛੇ ਜਾਣਗੇ, ਪਰ ਕਿਤੇ ਨਾ ਕਿਤੇ ਇਸ ਵਾਰ ਲੱਗਦਾ ਹੈ ਕਿ ਇੱਕ ਬਹੁਤ ਕਹਿਣਾ ਮੁਸ਼ਕਿਲ ਹੈ ਵੀ ਕਿਹੜੀ ਪਾਰਟੀ ਦਾ ਉਮੀਦਵਾਰ ਜਾਂ ਕਿਹੜੀ ਪਾਰਟੀ ਲੋਕ ਸਭਾ ਵਿੱਚ ਐਮਪੀ ਦੇ ਵਿੱਚ ਜਿੱਤ ਹਾਸਲ ਕਰ ਸਕਦੀ। ਲਗਾਤਾਰ ਇਸ ਨੂੰ ਲੈ ਕੇ ਜੇਕਰ ਗੱਲ ਕੀਤੀ ਹੁਣ ਕਰਮਜੀਤ ਅਨਮੋਲ ਦੀ ਫਰੀਦਕੋਟ ਵਿੱਚ ਰੈਲੀ ਹੈ, ਉੱਥੇ ਕੁਰਸੀਆਂ ਨੂੰ ਦੇਖ ਕੇ ਕਿਤੇ ਨਾ ਕਿਤੇ ਲੱਗ ਰਿਹਾ ਸੀਗਾ ਵੀ ਕੁਰਸੀਆਂ ਖਾਲੀ ਸੀ, ਸਭ ਤੋਂ ਵੱਧ ਕੁਰਸੀਆਂ ਖਾਲੀ। ਜਿਵੇਂ ਇਹਦੀ ਭਣਕ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਲੱਗਦੀ ਹੈ ਤਾਂ ਵਰਕਰਾਂ ਦੇ ਵੱਲੋਂ ਜਿਹੜੀ ਰੈਲੀ ਦੇ ਵਿੱਚ ਕੁਰਸੀਆਂ ਪਈਆਂ ਨੇ ਪੈਲਸ ਦੇ ਵਿੱਚ ਜਿੱਥੇ ਪ੍ਰੋਗਰਾਮ ਹੁੰਦਾ, ਕੁਰਸੀਆਂ ਚੱਕ ਕੇ ਸਾਈਡ 'ਤੇ ਰੱਖਿਆ ਜਾਂਦਾ, ਕਿਉਂਕਿ ਤਾਂ ਜੋ ਕਿਸੇ ਵੀ ਕੈਮਰੇ ਦੇ ਵਿੱਚ ਇਹ ਚੀਜ਼ ਕੈਦ ਨਾ ਹੋ ਜਾਵੇ ਕਿ ਰੈਲੀ ਦੇ ਵਿੱਚ ਜਿਹੜੀ ਕੁਰਸੀਆਂ ਖਾਲੀ ਨੇ। ਜਿਹਦੇ ਚੱਲਦਿਆਂ ਲਗਾਤਾਰ ਪੱਤਰਕਾਰਾਂ ਦੇ ਵੱਲੋਂ ਕਰਮਜੀਤ ਅਨਮੋਲ ਤੋਂ ਵੀ ਸਵਾਲ ਜਵਾਬ ਕੀਤੇ ਗਏ, ਪਰ ਉਹ ਵੀ ਵੱਡੀ ਖਬਰ ਜਿਹੜੀ ਫਰੀਦਕੋਟ ਤੋਂ ਸਾਹਮਣੇ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਰੈਲੀ ਰੱਖੀ ਗਈ ਸੀ ਚੋਣ ਮੈਦਾਨ ਦੇ ਵਿੱਚ, ਜਿਵੇਂ ਉੱਥੋਂ ਕਰਮਜੀਤ ਸਿੰਘ ਅਨਮੋਲ ਉਤਾਰੇ ਗਏ ਨੇ, ਉਹਨਾਂ ਦੇ ਵੱਲੋਂ ਇੱਕ ਰੈਲੀ ਰੱਖੀ ਗਈ, ਜਿੱਥੇ ਉਹ ਰੈਲੀ ਵਿੱਚ ਜਦੋਂ ਪਹੁੰਚਦੇ ਹਾਂ ਪਹੁੰਚਦੇ ਹਨ ਤਾਂ ਉੱਥੇ ਦੇਖਣ ਨੂੰ ਮਿਲਦਾ ਕਿ ਉੱਥੇ ਜਿਹੜੀਆਂ ਕੁਰਸੀਆਂ ਨੇ ਉਹ ਜ਼ਿਆਦਾਤਰ ਕੁਰਸੀਆਂ ਰੈਲੀ ਦੇ ਵਿੱਚ ਖਾਲੀ ਹੁੰਦੀਆਂ ਤੇ ਚੱਲਦੇ ਹਾਂ ਕਰਮਜੀਤ ਅਨਮੋਲ ਵੀ ਕੁਝ ਬਦਲਾਅ ਜੇ ਦਿਖਾਈ ਦਿੰਦੇ ਨੇ, ਕਿਉਂਕਿ ਜੇ ਪੱਤਰਕਾਰਾਂ ਵੱਲੋਂ ਸਵਾਲ ਜਵਾਬ ਪੁੱਛੇ ਜਾਂਦੇ ਤਾਂ ਉਹ ਸਵਾਲਾਂ ਤੋਂ ਕਿਤੇ ਨਾ ਕਿਤੇ ਭੱਜਦੇ ਦਿਖਾਈ ਦਿੰਦੇ ਨੇ। ਉੱਥੇ ਹੀ ਜ਼ਿਆਦਾ ਸਮਾਂ ਨਾ ਬੈਠਦੇ ਹੋਏ, ਕੁਰਸੀਆਂ ਖਾਲੀ ਹੁੰਦੀ, ਜ਼ਿਆਦਾ ਸਮਾਂ ਨਾ ਬੈਠਦੇ ਨੂੰ ਅਨਮੋਲ ਕਰਮਜੀਤ ਅਨਮੋਲ ਨੂੰ ਵੀ ਜਲਦੀ ਤੋਂ ਜਲਦੀ ਉੱਥੋਂ ਨਿਕਲਣਾ ਪਿਆ।
ਸਰ, ਪੂਰੇ ਹਲਕੇ ਜਾ ਰਹੇ ਹੋ, ਕਿਸ ਤਰ੍ਹਾਂ ਦਾ ਹੰਗਾਰਾ ਮਿਲ ਰਿਹਾ?
ਬਹੁਤ ਚੰਗਾ ਹੁੰਗਾਰਾ ਮਿਲ ਰਿਹਾ ਜੀ, ਬਹੁਤ ਹੀ ਲੋਕ ਪਿਆਰ ਦੇ ਰਹੇ ਨੇ, ਬਹੁਤ ਬਹੁਤ ਇੱਜ਼ਤ ਮਾਣ ਬਖਸ਼ ਰਹੇ ਨੇ। ਹਰ ਇੱਕ ਥਾਂ ਜਿੱਥੇ ਵੀ ਗਏ ਆ ਬੜਾ ਭਰਵਾਂ ਹੁੰਗਾਰਾ ਮਿਲਿਆ ਜਿੱਥੇ ਵੀ ਗਏ।
ਸਰ, ਇੱਕ ਤੁਸੀਂ ਅਹ, ਕੁਝ ਸਮਾਂ ਪਹਿਲਾਂ ਇੱਕ ਤੁਹਾਡਾ ਗਾਣਾ ਆਇਆ ਸੀ, ਪੂਰਾ ਪਿੰਡ ਵਿਕਾਊ ਹੈ।
ਜੀ ਜੀ।
ਅੱਜ ਦੇ ਹਾਲਾਤਾਂ ਨੂੰ ਲੈ ਕੇ ਕੀ ਕਹੋਗੇ?
ਅੱਜ ਦੇ ਹਾਲਾਤ ਬਹੁਤ ਸੁਧਰ ਚੁੱਕੇ ਨੇ ਜੀ ਔਰ ਕੋਸ਼ਿਸ਼ ਕਰਾਂਗੇ ਹੋਰ ਵੀ ਸੁਧਾਰ।
ਜਿਵੇਂ ਵੀਆਈਪੀ ਕਲਚਰ ਨੂੰ ਲੈ ਕੇ ਕਿਹਾ ਜਾਂਦਾ ਸੀਗਾ ਵੀ ਭਗਵੰਤ ਮਾਨ ਸਰਕਾਰ ਦੇ ਵੱਲੋਂ ਖਤਮ ਕਰ ਦਾਂਗੇ, ਉਹ ਵੀਆਈਪੀ ਕਲਚਰ ਲੱਗਦਾ ਤੁਹਾਨੂੰ ਖਤਮ ਹੋ ਗਿਆ ਹੁਣ ਜੀ?
ਦੇਖੋ ਜੀ, ਮੈਂ ਆਪਣਾ ਕਹਿ ਸਕਦਾ ਵੀ ਮੈਂ ਕੋਈ ਵੀਆਈਪੀ, ਮੈਂ ਕਲਾਕਾਰ ਵੀ ਹਾਂ, ਉਹਦੇ ਵਿੱਚ ਵੀ ਨਹੀਂ ਵੀਆਈਪੀ ਬਣਿਆ ਤੇ ਹੁਣ ਵੀ ਨਹੀਂ ਬਣਿਆ।
ਤੇ ਇੱਕ ਹਲਕੇ ਦੀ ਇਹ ਫਿਤਰਤ ਰਹੀ ਹੈ ਜੀ।
Thank you ਜੀ।
ਜੀ, ਇਸ ਵਾਰ ਜਿਹੜਾ ਮੈਚ ਆ ਕਾਫੀ ਫਸਵਾਂ, ਕਿਉਂਕਿ ਜਿਹੜੇ ਪੰਜਾਬ ਦੇ ਲੋਕ ਨੇ ਉਹਨਾਂ ਸਾਰੀਆਂ ਪਾਰਟੀਆਂ ਦੇਖ ਲਈਆਂ, ਆਮ ਆਦਮੀ ਪਾਰਟੀ ਉਹਨੂੰ ਵੀ ਲੋਕਾਂ ਨੇ ਹੁਣ ਕਿਤੇ ਨਾ ਕਿਤੇ ਦੋ ਸਾਲਾਂ ਦੇ ਵਿੱਚ ਦੇਖ ਲਿਆ। ਜਿਵੇਂ ਕਿ ਪਹਿਲਾਂ ਉਹ ਅੱਕੇ ਹੋਏ ਸੀਗੇ ਅਕਾਲੀ ਦਲ ਅਤੇ ਕਾਂਗਰਸ ਤੋਂ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ, ਪਰ ਕਿਤੇ ਨਾ ਕਿਤੇ ਹੁਣ ਲੋਕਾਂ ਦੇ ਮਨਾਂ ਦੇ ਵਿੱਚ ਸਾਰੀਆਂ ਪਾਰਟੀਆਂ ਪ੍ਰਤੀ ਸਵਾਲ ਨੇ। ਹੁਣ ਲੋਕਾਂ ਦੇ ਵੱਲੋਂ ਲੀਡਰਾਂ ਨੂੰ ਸਵਾਲ ਜਵਾਬ ਕੀਤੇ ਜਾਣਗੇ ਅਤੇ ਪੁੱਛੇ ਜਾਣਗੇ, ਪਰ ਕਿਤੇ ਨਾ ਕਿਤੇ ਇਸ ਵਾਰ ਲੱਗਦਾ ਹੈ ਕਿ ਇੱਕ ਬਹੁਤ ਕਹਿਣਾ ਮੁਸ਼ਕਿਲ ਹੈ ਵੀ ਕਿਹੜੀ ਪਾਰਟੀ ਦਾ ਉਮੀਦਵਾਰ ਜਾਂ ਕਿਹੜੀ ਪਾਰਟੀ ਲੋਕ ਸਭਾ ਵਿੱਚ ਐਮਪੀ ਦੇ ਵਿੱਚ ਜਿੱਤ ਹਾਸਲ ਕਰ ਸਕਦੀ। ਲਗਾਤਾਰ ਇਸ ਨੂੰ ਲੈ ਕੇ ਜੇਕਰ ਗੱਲ ਕੀਤੀ ਹੁਣ ਕਰਮਜੀਤ ਅਨਮੋਲ ਦੀ ਫਰੀਦਕੋਟ ਵਿੱਚ ਰੈਲੀ ਹੈ, ਉੱਥੇ ਕੁਰਸੀਆਂ ਨੂੰ ਦੇਖ ਕੇ ਕਿਤੇ ਨਾ ਕਿਤੇ ਲੱਗ ਰਿਹਾ ਸੀਗਾ ਵੀ ਕੁਰਸੀਆਂ ਖਾਲੀ, ਸਭ ਤੋਂ ਵੱਧ ਕੁਰਸੀਆਂ ਖਾਲੀ। ਜਿਵੇਂ ਇਹਦੀ ਭਣਕ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਲੱਗਦੀ ਹੈ ਤਾਂ ਵਰਕਰਾਂ ਦੇ ਵੱਲੋਂ ਜਿਹੜੀ ਰੈਲੀ ਦੇ ਵਿੱਚ ਕੁਰਸੀਆਂ ਪਈਆਂ ਨੇ ਪੈਲਸ ਦੇ ਵਿੱਚ ਜਿੱਥੇ ਪ੍ਰੋਗਰਾਮ ਹੁੰਦਾ, ਕੁਰਸੀਆਂ ਚੱਕ ਕੇ ਸਾਈਡ 'ਤੇ ਰੱਖਿਆ ਜਾਂਦਾ, ਕਿਉਂਕਿ ਤਾਂ ਜੋ ਕਿਸੇ ਵੀ ਕੈਮਰੇ ਦੇ ਵਿੱਚ ਇਹ ਚੀਜ਼ ਕੈਦ ਨਾ ਹੋ ਜਾਵੇ ਕਿ ਰੈਲੀ ਦੇ ਵਿੱਚ ਜਿਹੜੀ ਕੁਰਸੀਆਂ ਖਾਲੀ ਨੇ। ਜਿਹਦੇ ਚੱਲਦਿਆਂ ਲਗਾਤਾਰ ਪੱਤਰਕਾਰਾਂ ਦੇ ਵੱਲੋਂ ਕਰਮਜੀਤ ਅਨਮੋਲ ਤੋਂ ਵੀ ਸਵਾਲ ਜਵਾਬ ਕੀਤੇ ਗਏ, ਪਰ ਉਹ ਵੀ ਕਿਤੇ ਨਾ ਕਿਤੇ ਸਵਾਲਾਂ ਤੋਂ ਭੱਜ ਰਹੇ।